ਅੱਜ ਅਸੀਂ ਖੜ੍ਹੇ ਹਾਂ ਜੀ ਪੁਰਤਗਾਲ ਦਾ ਇੱਕ ਹੈ ਇਹ ਰੇਲਵੇ ਸਟੇਸ਼ਨ। ਇਹ ਸਪੇਨ ਔਰ ਜੋ ਪੁਰਤਗਾਲ ਹੈ, ਬਿਲਕੁਲ ਇਹਦੇ ਬਾਰਡਰ ਦੇ ਨਜ਼ਦੀਕ ਪੈਂਦਾ ਹੈ। ਸਟੇਸ਼ਨ ਦਾ ਨਾਂ ਹੈਗਾ ਵਿਲਾਰ ਫਰਮੋਜ਼ੋ ਫਰੰਟੇਰਾ ਦਾ ਪਾਜ਼। ਔਰ ਕੁਦਰਤੀ ਸਾਡਾ ਸਬੱਬ ਬਣਿਆ ਸੀ, ਆਪਾਂ ਇੱਥੇ ਪਿੰਡ ਵੇਖਣ ਵਾਸਤੇ ਆਏ ਸੀ ਤੇ ਅੱਗੇ ਨਾਲ ਹੀ ਸਾਨੂੰ ਦਿਖ ਗਿਆ ਵੀ ਇੱਥੇ ਰੇਲਵੇ ਸਟੇਸ਼ਨ ਹੈ। ਇਹ ਤੁਹਾਨੂੰ ਦਿਖਾਣਾ ਰੇਲਵੇ ਸਟੇਸ਼ਨ ਔਰ ਬਹੁਤ ਹੀ ਸਾਫ਼ ਸਫਾਈ ਆ। ਇਹਦੀ ਪਟਰੀ ਵੇਖੋ ਇਹਦੀ ਜੀ, ਕੋਈ ਉੱਪਰ ਗੰਦ ਨਹੀਂ, ਬਿਲਕੁਲ ਪੂਰਾ ਹੀ ਸਾਫ਼ ਸਫਾਈ ਹੋਈ ਪੂਰੀ, ਬਹੁਤ ਵਧੀਆ ਹੈ। ਇਹ ਪਰਾਂ ਸਾਹਮਣੇ ਜੋ ਡੱਬੇ ਖੜ੍ਹੇ ਨੇ ਟ੍ਰੇਨ ਦੇ, ਇਹ ਸ਼ਾਇਦ ਕੋਈ ਸ਼ਾਇਦ ਜਿੱਦਾਂ ਕੋਈ ਮਾਲਵਾਹਕ ਹੋਣੇ ਨੇ ਜਾਂ ਕੋਈ ਡੀਜ਼ਲ ਵਗੈਰਾ ਦੇ ਕਾਹਦੇ ਨੇ। ਇਹ ਇਹ ਸ਼ਾਇਦ ਜਿਹੜੀ ਇਹ ਪਟਰੀ ਹੈ ਟ੍ਰੇਨ, ਇਹ ਇੱਥੋਂ ਜਾਂਦੀ ਹੋਣੀ ਹੈ ਸਪੇਨ ਨੂੰ। ਉਹ ਇਸ ਪਾਸੇ ਹੈਗਾ ਪੁਰਤਗਾਲ ਮੇਰੇ ਦੂਸਰੇ ਪਾਸੇ ਨੂੰ, ਔਰ ਇਸ ਪਾਸੇ ਜਾਣਾ ਆਪਾਂ ਸਪੇਨ ਨੂੰ। ਸਟੇਸ਼ਨ ਦਾ ਨਾਮ ਦੁਬਾਰਾ ਫਿਰ ਦੱਸ ਰਿਹਾ, ਸਟੇਸ਼ਨ ਦਾ ਨਾਮ ਹੈਗਾ ਵਿਲਾਰ ਫਰਮੋਜੋ, ਸ਼ੋਰਟਕੱਟ ਦੇ ਵਿੱਚ ਬੋਲਦੇ ਆਪਾਂ, ਵੈਸੇ ਇਹਨਾਂ ਨੇ ਲੰਬਾ ਨਾਂ ਲਿਖਿਆ ਇੱਥੇ। ਬਾਕੀ ਭੀੜ ਤੇ ਹੈ ਕੋਈ ਸਟੇਸ਼ਨ ਦੇ ਉੱਪਰ, ਸ਼ਾਇਦ ਕੋਈ ਗੱਡੀ ਦਾ ਟਾਈਮ ਇੱਕ ਅੱਧਾ ਹੀ ਹੋਏਗਾ ਇੱਥੇ ਆਉਣ ਜਾਣ ਵਾਸਤੇ, ਕਿਉਂਕਿ ਦੂਸਰੇ ਕੰਟਰੀ 'ਚ ਜਾਣਾ ਨਾ, ਤੇ ਫਿਰ ਟ੍ਰੇਨ ਘੱਟ ਆਉਂਦੀਆਂ ਹੋਣਗੀਆਂ ਟ੍ਰੇਨਾਂ। ਤੇ ਨਾ ਇੱਥੇ ਕੋਈ ਕਰਮਚਾਰੀ ਵੇਖ ਰਿਹਾ ਇੱਥੇ ਕੋਈ। ਇਹਦਾ ਅਗਲੇ ਪਾਸੇ ਨਾ ਹੋਵੇ ਮੇਰੇ ਖਿਆਲ 'ਚ, ਜਿੱਥੇ ਉਹ ਟਿਕਟ ਵਗੈਰਾ ਇੱਧਰ ਹੀ ਹੈ। ਹਾਂਜੀ, ਆਹ ਹੈ ਜੀ ਸਾਹਮਣੇ ਵਾਲੇ ਪਾਸੇ, ਇੱਥੇ ਬੈਠਾ ਬਾਹਰ ਕਰਮਚਾਰੀ ਇੱਕ ਦੋ ਬੈਠੇ ਨੇ। ਬਾਕੀ ਇੱਥੇ ਆਉਂਦਾ ਉਹੀ ਹੋਏਗਾ ਜਿਹੜਾ ਬੰਦੇ ਨੇ ਸਪੇਨ ਜਾਣਾ ਹੈ। ਬਾਕੀ ਉਂਝ ਤੇ ਵੈਸੇ ਬੜੇ ਸਾਧਨ ਨੇ ਆਵਾਜਾਈ ਦੇ, ਗੱਡੀਆਂ, ਕਾਰਾਂ, ਬੱਸਾਂ ਵਾਧੂ ਜਾ ਰਹੀਆਂ ਇੱਥੇ। ਬਾਕੀ ਸਟੇਸ਼ਨ ਬਹੁਤ ਸੋਹਣਾ ਹੈ, ਇਹ ਤੁਸੀਂ ਆਪ ਹੀ ਅਨੁਮਾਨ ਲਗਾ ਲਿਓ ਵੀਡੀਓ ਵੇਖ ਕੇ। ਔਰ ਥੱਲੇ ਜੋ ਟਾਈਲਾਂ ਲਾਈਆਂ ਹੋਈਆਂ ਤੇ ਗ੍ਰਿਲ ਲਾਈ ਹੋਈ, ਨਾਲ ਇਸ ਪਾਸੇ ਛੋਟੀ ਛੋਟੀ ਬਜਰੀ ਪਾ ਕੇ ਨਾ, ਤਾਂ ਕਿ ਇੱਥੇ ਕੋਈ ਘਾਹ ਵਗੈਰਾ ਨਾ ਉੱਗੇ, ਉਸ 'ਤੇ ਸੈਟਿੰਗ ਕੀਤੀ ਹੈ। ਬਸ ਹੋਰ ਤਾਂ ਕੀ ਇੱਥੇ ਵੇਖਣ ਵਾਲਾ।
ਉਹ ਜਿਹੜੇ ਟਾਈਲਾਂ ਲੱਗੀਆਂ ਜਿੰਨੀਆਂ ਨੇ, ਉਹ ਸਾਰੀਆਂ ਹੈਂਡਮੇਡ ਟਾਈਲਾਂ ਨੇ।
ਇਹ ਜੋ ਲੱਗੀਆਂ ਨੇ ਉੱਪਰ ਦੀਵਾਰ 'ਤੇ ਲੱਗੀਆਂ ਨੇ।
ਹਾਂਜੀ, ਜਿੰਨੀਆਂ ਟਾਈਲ ਹੈਂਡਮੇਡ ਸਾਰੀਆਂ, ਡਿਜ਼ਾਈਨਿੰਗ ਸ਼ਾਇਦ।
ਇਹ ਬੇਟਾ ਦੱਸ ਰਿਹਾ ਵੀ ਜਿੰਨੀਆਂ ਟਾਈਲਾਂ ਸਾਹਮਣੇ ਲੱਗੀਆਂ ਨੇ, ਇਹ ਲਿਖਿਆ ਪੁਰਤਗਾਲ ਵਿਲਾਰ ਫੋਰਮੋਜ਼ੋ, ਇਹ ਟਾਈਲਾਂ ਜੋ ਲੱਗੀਆਂ ਹੋਈਆਂ ਨੇ ਡਿਜ਼ਾਈਨਦਾਰ ਜਾਂ ਵਾਈਟ ਜਾਂ ਦੂਸਰੀਆਂ, ਇਹ ਸਾਰੀਆਂ ਹੈਂਡਮੇਡ ਟਾਈਲਾਂ ਨੇ, ਹੱਥੀਂ ਬਣਾਈਆਂ ਹੋਈਆਂ ਟਾਈਲਾਂ ਲੱਗੀਆਂ ਹੋਈਆਂ ਇੱਥੇ ਜੀ ਇਹ।
ਇਹ ਪੁਰਤਗਾਲ ਦੀ ਕਾਰੀਗਰੀ, ਪਲੇਟਾਂ ਵੀ ਬਣਦੀਆਂ ਨੇ, ਹੱਥਾਂ ਡਿਜ਼ਾਈਨ ਕਰਦੇ ਨੇ, ਟਾਈਲਾਂ ਵੀ ਹੱਥਾਂ ਡਿਜ਼ਾਈਨ ਕਰਦੇ ਨੇ, ਕੱਪ, ਗਲਾਸੀਆਂ ਸਭ ਕੁਝ ਕਰਦੇ ਨੇ।
ਹਾਂਜੀ ਹਾਂਜੀ ਇੱਥੇ ਪੁਰਤਗਾਲ ਦੇ ਵਿੱਚ।
ਹਾਂਜੀ ਹਾਂਜੀ, ਇਹ ਪੁਰਤਗਾਲ ਦੀ ਮਤਲਬ ਖਾਸੀਅਤ ਹੈ, ਕਹਿ ਲਓ ਸਰਾਮਿਕਾ ਕਹਿੰਦੇ ਨੇ ਇਹਨੂੰ, ਸਿਰਾਮਿਕ 'ਤੇ ਬਣਦੇ ਨੇ, ਸਿਰਾਮਿਕ 'ਤੇ ਪੇਂਟ ਹੁੰਦੀਆਂ ਨੇ ਅਤੇ ਹੱਥ ਨਾਲ ਹੀ ਤਿਆਰ ਹੁੰਦੀਆਂ। ਪਲੇਟਾਂ, ਕੌਲੀਆਂ, ਹਰ ਇੱਕ ਤਰ੍ਹਾਂ ਤੁਹਾਨੂੰ ਚੀਜ਼ਾਂ ਮਿਲਣਗੀਆਂ ਜਿਹੜੀਆਂ ਕਿ ਹੈਂਡਮੇਡ ਤਿਆਰ ਹੁੰਦੀਆਂ ਨੇ। ਬਾਕੀ ਜਿਹੜਾ ਇਹ ਲਿਖਿਆ ਹੈ ਇੱਧਰ ਵਿਲਾ ਫਰਮੋਜ਼ੂ ਜਗ੍ਹਾ ਦਾ ਨਾਂ ਆ ਅਤੇ ਫਰੰਤੇਰਾ ਦਾ ਪਾਸ਼ ਮਤਲਬ ਕਿ ਸ਼ਾਂਤੀ ਵਾਲਾ ਬਾਰਡਰ, ਇਹਦਾ ਜੋ ਮਤਲਬ ਆ ਫਰੰਤੇਰਾ ਦਾ ਪਾਸ਼, ਪਾਸ਼ ਕਹਿੰਦੇ ਸ਼ਾਂਤੀ ਨੂੰ। ਬਾਕੀ ਆ ਦੇਖ ਸਕਦੇ ਤੁਸੀਂ ਦੋ ਤਿੰਨ ਲਾਈਨਾਂ ਬਣੀਆਂ ਹੋਈਆਂ ਨੇ ਇੱਥੇ, ਫਸਟ, ਸੈਕਿੰਡ ਤੇ ਇੱਕ ਪਰਲੇ ਪਾਸੇ ਥਰਡ। ਬਾਕੀ ਮਾਲ ਗੱਡੀਆਂ ਦੀ ਆਵਾਜਾਈ ਵੀ ਇੱਥੇ ਹੈਗੀ ਆ।
ਪਲੇਟਫਾਰਮ ਟੋਟਲ ਤਿੰਨ ਨੇ ਫਾਰਮ ਪਲੇਟਫਾਰਮ।
ਟੋਟਲ ਤਿੰਨ ਫਾਰਮ ਨੇ ਅਤੇ ਪਲੇਟਫਾਰਮ। ਬਾਕੀ ਕਫੇ ਅੰਦਰ ਬਣੀ ਹੋਈ, ਤੁਸੀਂ ਇੰਜੋਏ ਕਰਨਾ ਚਾਹੁੰਦੇ ਹੋ, ਕੌਫੀ ਡਰਿੰਕ ਵਗੈਰਾ ਇੰਜੋਏ ਕਰਨਾ ਚਾਹੁੰਦੇ ਹੋ। ਇਹ ਸਵਾਰੀਆਂ ਹੁਣ ਆਈਆਂ ਨੇ ਜਿਨ੍ਹਾਂ ਨੇ ਹੁਣ ਇਹ ਨਹੀਂ ਪਤਾ ਇਹਨਾਂ ਨੇ ਬਹਿ ਕੇ ਕੌਫੀ ਪੀਣੀ ਆ ਕਿ ਇਹਨਾਂ ਨੇ ਕੁਛ ਆਪਣਾ ਜਾਣਾ ਹੈ ਕਿਧਰੇ। ਇਹ ਲਿਖਿਆ ਹੋਇਆ ਸ਼ੈਫ ਦੇ ਇਸਤਾਸਾਂ, ਜਿਵੇਂ ਸਾਡੇ ਕਹਿੰਦੇ ਨਾ ਸਟੇਸ਼ਨ ਮਾਸਟਰ, ਇੱਥੇ ਇੱਦਾਂ ਕਹਿੰਦੇ ਨੇ ਕਿ ਸ਼ੈਫ ਦੇ ਇਸਤਾਸਾਂ, ਇਸਤਾਸਾਂ ਸਟੇਸ਼ਨ ਨੂੰ ਕਹਿੰਦੇ ਨੇ। ਆਹ ਦੇਖੋ ਕਿੱਡੀ ਸੋਹਣੀ ਕਲਾਕ੍ਰਿਤੀ ਹੈ।
ਕੀ ਬਣਾ ਲਿਆ ਇਹਨਾਂ ਨੇ, ਛਾਪਿਆ ਕੀ ਇਹਨਾਂ ਨੇ ਇਹਨਾਂ ਨੇ
ਇਹ ਇੱਕ ਐਵਰਾ ਜਗ੍ਹਾ ਨੂੰ ਪੈਂਦੀ ਹੈ, ਐਵਰਾ ਨਾਮ ਦੀ ਜਗ੍ਹਾ ਪੈਂਦੀ ਹੈ ਅਲੰਤੇਜੋ ਦੇ ਵਿੱਚ। ਉੱਥੇ ਦੀ ਚਰਚ ਹੈ ਇਗਰੇਜਾ ਦੇ ਸਾਂ ਬਰਾਸ਼, ਉਹਦੀ ਪੇਂਟਿੰਗ ਬਣਾਈ ਹੋਈ ਹੈ, ਹੱਥ ਨਾਲ ਤਿਆਰ ਕੀਤੀ ਇਹਨਾਂ ਨੇ ਪੁਰਾਣੇ ਜ਼ਮਾਨਿਆਂ ਦੇ ਟਾਈਮ ਦੀ।
ਤੇ ਬਾਹਰੋਂ ਦਿਖਾ ਦਿੰਦੇ ਹਾਂ ਇਹਨਾਂ ਨੂੰ ਸਟੇਸ਼ਨ ਬਾਹਰਲੇ ਪਾਸੋਂ ਦੀ ਕਿੱਦਾਂ ਸੀ ਨੇ ਬਾਹਰਲੇ ਪਾਸੋਂ ਦੀ ਜਿੱਧਰੋਂ ਲੋਕੀ ਆ ਰਹੇ ਨੇ ਉਹ ਤੁਹਾਨੂੰ ਦਿਖਾਉਂਦੇ ਹਾਂ ਬਾਹਰਲੇ ਪਾਸੇ ਸਟੇਸ਼ਨ ਦਾ। ਇਹ ਹੈ ਜੀ ਬਾਹਰਲੇ ਪਾਸੋਂ ਸਟੇਸ਼ਨ, ਹੈ ਤਾਂ ਛੋਟਾ ਹੀ ਹੈ, ਔਰ ਇੱਕ ਬਿਲਡਿੰਗ ਇਹਦੀ ਇਹ ਬਣੀ ਹੋਈ ਹੈ ਇੱਧਰਲੇ ਪਾਸੇ। ਹੈ ਇਹ ਪਿੰਡ, ਸ਼ਹਿਰ ਨਹੀਂ ਹੈ, ਸ਼ਹਿਰਾਂ ਵਰਗਾ ਪਿੰਡ ਹੈ।
ਪਿੱਛੇ ਬੇਟਾ, ਇੱਧਰ ਆਇਓ, ਗੱਡੀਆਂ ਆ ਰਹੀਆਂ ਜੀ। ਸਰ ਹੈਲੋ
ਇੱਧਰ ਇਹ ਬਣਾਇਆ ਇਹਨਾਂ ਨੇ ਕੈਫੇ ਵਗੈਰਾ, ਬੁੰਦੀ ਕੈਫੇ।
ਹੈਲੋ, ਇੱਥੇ ਰਹਿ ਬੇਟੇ, ਗੱਡੀ 'ਚ ਬੈਠੋ। ਹੈਲੋ।
ਸੋ ਸਾਹਮਣੇ ਥੱਲੇ ਦੁਕਾਨਾਂ ਬਰਤਨਾਂ ਵਗੈਰਾ ਦੀਆਂ, ਚੀਨੀ ਦੇ ਬਰਤਨ ਜਾਂ ਕੱਚ ਦੇ ਬਰਤਨ। ਮੌਸਮ ਠੀਕ ਹੈ ਜੀ ਇੱਧਰ ਵੀ, ਇਸ ਪਾਸੇ ਵੀ। ਥੋੜ੍ਹਾ ਸਪੇਨ 'ਚ ਥੋੜ੍ਹਾ ਫਰਕ ਹੈ ਟੈਂਪਰੇਚਰ ਦਾ, ਪੁਰਤਗਾਲ ਦਾ ਫਰਕ ਹੈ ਜੀ ਥੋੜ੍ਹਾ ਬਹੁਤਾ।
ਕਿਉਂਕਿ ਲਗਭਗ ਸੌ ਕਿਲੋਮੀਟਰ ਦੇ ਏਰੀਏ 'ਚ ਨਾ ਜਦੋਂ ਆਪਾਂ ਸਪੇਨ 'ਚ ਐਂਟਰੀ ਕਰਨੇ ਆ, ਉੱਥੇ ਪੇੜ ਪੌਦੇ ਘੱਟ ਨੇ, ਜ਼ਿਆਦਾ ਖਾਲੀ ਏਰੀਆ ਹੈ। ਔਰ ਪੁਰਤਗਾਲ ਦੇ ਵਿੱਚ ਪਹਾੜੀ ਇਲਾਕਾ ਹੋਣ ਕਰਕੇ ਹਰਿਆਈ ਜ਼ਿਆਦਾ ਹੈ ਔਰ ਮੌਸਮ ਠੰਡਾ ਹੈ ਔਰ ਬਾਰਿਸ਼ ਵੀ ਤਕਰੀਬਨ ਜਲਦੀ ਆ ਜਾਂਦੀ ਹੈ ਇੱਥੇ ਬਾਰਿਸ਼। ਇਹ ਸ਼ਾਇਦ ਜਿਹੜੇ ਟ੍ਰੇਨ 'ਤੇ ਜਾਣ ਵਾਲੇ ਨੇ ਯਾਤਰੂ, ਸ਼ਾਇਦ ਉਹ ਆ ਰਹੇ ਜੀ। ਸੋ ਜੀ, ਇਹੀ ਸੀ ਤੁਹਾਨੂੰ ਸਟੇਸ਼ਨ ਦਿਖਾਉਣ ਵਾਲਾ ਜੋ ਵੀ ਸੀਗਾ। ਸੋ ਸਟੇਸ਼ਨ ਦਾ ਆਪਾਂ ਛੋਟਾ ਜਿਹਾ ਸੱਤ ਅੱਠ ਮਿੰਟ ਦਾ ਵਲੋਗ ਬਣਾਇਆ, ਤੁਹਾਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ।